ਛੇ ਸੌ ਛੱਬੀਵਾਂ ਉਤਸਵ ਹੈ, ਕੀ ਕਹਿਣਾ ਚਾਹੋਗੇ?
ਅੱਜ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਜਿਹੜਾ ਹੈ, ਸਾਰੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਸ਼ੋਭਾ ਯਾਤਰਾ ਹੈ। ਸੋ ਮੈਂ ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਸਾਰੀਆਂ ਸੰਗਤਾਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਭਗਤ ਕਬੀਰ ਜੀ ਸਾਡੇ ਮਹਾਨ ਗੁਰੂ, ਜਿਨ੍ਹਾਂ ਦੀ ਬਹੁਤ ਦੇਣ ਹੈ। ਸੋ ਉਹਨਾਂ ਦੀ ਜਿਹੜੀ ਬਾਣੀ ਹੈ, ਪਵਿੱਤਰ ਬਾਣੀ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਦਰਜ ਹੈ। ਸੋ ਜਦੋਂ ਅਸੀਂ ਸੁਣਦੇ ਹਾਂ, ਮਨ ਨੂੰ ਸ਼ਾਂਤੀ ਮਿਲਦੀ ਹੈ। ਸੋ ਸਾਡਾ ਵੀ ਫਰਜ਼ ਬਣਦਾ ਕਿ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲੀਏ। ਸੋ ਅੱਜ ਮੈਂ ਆਇਆ, ਸਾਰਿਆਂ ਨੂੰ ਮੁਬਾਰਕਬਾਦ ਦੇਣ ਆਇਆ। ਅੱਜ ਦੇ ਦਿਨ ਅਸੀਂ ਭਗਤ ਕਬੀਰ ਜੀ ਦੇ ਚਰਨਾਂ 'ਚ ਇਹੋ ਅਰਦਾਸ ਕਰਨੀ ਹੈ ਕਿ ਸਾਡਾ ਸਾਰਿਆਂ ਦਾ ਆਪਸੀ ਭਾਈਚਾਰਾ ਪ੍ਰੇਮ ਬਣਿਆ ਰਵੇ, ਸਾਰੇ ਰਲ ਮਿਲ ਕੇ ਜਿਹੜੀਆਂ ਖੁਸ਼ੀਆਂ ਮਨਾਉਂਦੇ ਰਹਿਣ। ਸੋ ਅੱਜ ਮੈਂ ਉਹਨਾਂ ਦੀ ਸ਼ੋਭਾ ਯਾਤਰਾ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਭਗਤ ਬਰਾਦਰੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਭਗਤ ਕਬੀਰ ਜੀ ਦੀ।
ਬੋਲੋ ਸਤਿਗੁਰੂ ਕਬੀਰ ਮਹਾਰਾਜ।
ਮੈਂ ਰਕੇਸ਼ ਕੁਮਾਰ ਭਾਰਦਵਾਜ, ਸਤਿਗੁਰੂ ਕਬੀਰ ਸਾਹਿਬ ਨਗਰ ਹਾਂ, ਛੇ ਸੌ ਛੱਬੀਵਾਂ ਜਨਮ ਦਿਨ ਦਿਵਸ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਆਉਣ ਵਾਲੀ ਸੰਗਤਾਂ ਨੂੰ ਲੱਖ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਹਾਂ ਕਿ ਜਿਹੜੀ ਸੰਗਤਾਂ ਨਾਲ ਛ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ, ਲੰਗਰ ਲਾਏ ਨੇ। ਇਸ ਕਰਕੇ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਕਹਿੰਦਾ ਵੱਧ ਤੋਂ ਵੱਧ ਲੋਕੀ ਸੰਗਤ ਇਹਦੀ ਕਬੀਰ ਸਾਹਿਬ ਦੀ ਆਪਣੇ ਪ੍ਰਚਲਤਾ ਕਰਨ, ਕਿਉਂਕਿ ਕਬੀਰ ਸਾਹਿਬ ਦੀ ਦੇਣ ਹੈਗੀ ਏ ਬੜੀ ਵੱਡੀ ਵੱਡੀ। ਜਿੰਨੀਆਂ ਜਿੰਨੇ ਮੱਠ ਹੈਗੇ ਨੇ, ਜਿੰਨੇ ਵੀ ਸੰਸਥਾ ਹੈਗੀਆਂ ਵੱਡੀਆਂ ਵੱਡੀਆਂ, ਉਹਨਾਂ ਦੇ ਕਬੀਰ ਸਾਹਿਬ ਦੇ ਗੁਣ ਗਾਏ ਜ ਗੁਣ ਗਾਏ ਜਾਂਦੇ ਆ। ਉਧਰ ਦਰਬਾਰ ਸਾਹਿਬ ਦੀ ਗੁਰਬਾਣੀ ਦਾ ਨਾਂ ਲਿਆ ਜਾਂਦਾ। ਕਬੀਰ ਸਾਹਿਬ ਦੇ ਸਾਰੇ ਪਾਸੇ ਜਿੰਨੀ ਮੈਂ ਮਹਿਮਾ ਹੁੰਦੀ ਹੈ, ਉਹ ਘੱਟ ਜਿੰਨੀ ਵੀ ਕੀਤੀ ਜਾਏ ਉਨੀ ਘੱਟ ਹੈਗੀ ਹੈ। ਮੈਂ ਇਹ ਦਿਲੋਂ ਦਿਲੋਂ ਧੰਨਵਾਦ ਹਾਂ ਕਿ ਜਿਹੜੀ ਜਿੰਨੀ ਸੰਗਤ ਦਾ। ਧੰਨ ਕਬੀਰ, ਜੈ ਕਬੀਰ ਜੀ। ਸ਼ੋਭਾ ਯਾਤਰਾ ਕੱਢੀ ਗਈ, ਹਰ ਸਾਲ ਕੱਢੀ ਜਾਂਦੀ ਹੈ। ਇੱਕ ਨਗਰ ਕੀਰਤਨ ਸਵੇਰੇ ਕੱਢਿਆ ਜਾਂਦਾ ਕੱਢਿਆ ਜਾਂਦਾ, ਉਹ ਕੋਟ ਖਾਲਸਾ ਚੱਲਦਾ ਵੇ ਉਸ ਅਤੇ ਉਹ ਹੈ ਆਪਣੇ ਉਹਨਾਂ ਦੇ ਧੰਨਵਾਦ ਦਿਲੋਂ ਕਰਦੇ ਹਾਂ ਅਸੀਂ। ਸ਼ੋਭਾ ਯਾਤਰਾ ਤਿੰਨ ਵਜੇ ਸਟਾਰਟਿੰਗ ਹੁੰਦੀ ਹੈ, ਉਹਨਾਂ ਦੇ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਤਾਂ ਆਉਣ ਵਾਲੇ ਕਹਿੰਦੇ ਕਿ ਆਪਣੇ ਹਰ ਮੰਦਰ ਦੀ ਸ਼ੋਭਾ ਵ ਵਧਣੀ ਚਾਹੀਦੀ ਹੈ। ਜੈ ਕਬੀਰ, ਧੰਨ ਕਬੀਰ ਜੀ।
ਜਿਹੜਾ ਛੇ ਸੌ ਛੱਬੀਵਾਂ ਦਿਹਾੜਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਤਿਲਕ ਰਾਜ ਨਾਮ ਮੇਰਾ। ਅਸੀਂ ਜਨਮ ਦਿਹਾੜਾ ਛੇ ਸੌ ਛੱਬੀਵਾਂ ਅਸੀਂ ਬੜੀ ਧੂਮ ਧਾਮ ਨਾਲ ਡੈਮ ਵਾਲੇ ਢਵਾਈ ਰੋਡ 'ਤੇ ਮਨਾ ਰਹੇ ਹਾਂ। ਅਸੀਂ ਹਰ ਮੰਦਰਾਂ ਨੂੰ ਇਹੋ ਸੁਝਾਅ ਦਿੰਦੇ ਹਾਂ ਵੀ ਤੁਸੀਂ ਜਿੰਨਾ ਵੀ ਤੁਹਾਡੇ ਕੋਲ ਹੋ ਸਕਦਾ ਇੰਨੀ ਇਹਦੀ ਚੁੱਕੋ ਵੀ ਨਾਂ ਦਾ ਚੱਲੇ ਸਤਿਗੁਰੂ ਕਬੀਰ ਜੀ ਦਾ। ਹਰ ਬੰਦੇ ਦੇ ਅੱਗੇ ਸਾਡੀ ਇਹ ਬੇਨਤੀ ਹੈ ਕਿ ਦੂਜ ਚੀਜ਼ ਨਾ ਪਾਉਣ ਅਤੇ ਇਸੇ ਕਰਕੇ ਵੀ ਚੱਲਦਾ ਰਹੇਗਾ ਅਤੇ ਸਤਿਗੁਰੂ ਮਿਹਰ ਕਰਦਾ ਰਹੇ। ਧੰਨ ਕਬੀਰ ਜੈ।
ਤੇ ਸੰਗਤਾਂ ਲਈ ਕੀ ਪ੍ਰਬੰਧ ਕੀਤਾ ਗਿਆ ਹੈ?
ਹਾਂਜੀ,
ਸੰਗਤਾਂ ਲਈ ਕੀ ਪ੍ਰਬੰਧ ਕੀਤਾ ਜਾਂਦਾ ਹੈ?
ਸੰਗਤਾਂ ਵਾਸਤੇ ਜੀ ਅਸੀਂ ਲੰਗਰ ਪਾਣੀ ਚਲਾਵਾਂਗੇ, ਦਾਲ ਫੁਲਕਾ, ਬਾਕੀ ਜੋ ਸਰਦਾ ਬਣੇਗੀ ਹੋਰ ਵੀ ਚਲਾਵਾਂਗੇ ਅਸੀਂ। ਉਹਦੀ ਦੇਣ ਹੈ ਸਾਰੀ ਸਤਿਗੁਰੂ ਜੀ ਦੀ, ਜਿੱਦਾਂ ਕਿ ਉਹਨੇ ਦਿੱਤਾ ਸੀ ਉੱਦਾਂ ਵਰਤਾ ਹੀ ਨਾ ਜੀ। ਹਾਂਜੀ।